DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸੇਲੇ ਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ fazilka 'ਚ ਵਸੇ ਹੋਏ ਪਿੰਡ ਜੰਡਵਾਲਾ, ਜਿਹੜਾ ਕਿ ਵੈਰੋਕਿਆਂ ਦੇ ਬਿਲਕੁਲ ਨੇੜੇ ਹੈ, ਜਿਹੜਾ ਵੈਰੋਕੇ ਥਾਣਾ ਲੱਗਦਾ ਹੈ। ਸੋ ਇੱਥੇ ਅਸੀਂ ਪਹੁੰਚ ਕੇ ਜੀ ਨਰੇਗਾ ਦੇ ਜਿਹੜੇ ਮੇਟ ਆ ਸਾਡੇ ਲਖਵਿੰਦਰ ਸਿੰਘ, ਉਹਨਾਂ ਨਾਲ ਗੱਲਬਾਤ ਕਰੀ ਹੈ। ਨਰੇਗਾ ਦੇ ਪਹੁੰਚੇ ਆ ਜੀ ਚੱਕ ਜਾਨੀਸਰ ਤੋਂ ਜ਼ਿਲ੍ਹਾ fazilka ਦੇ ਪ੍ਰਧਾਨ ਸਿਕੰਦਰ ਸਿੰਘ। ਸੋ ਗੱਲ ਕਰਦੇ ਆ ਸਿਕੰਦਰ ਸਿੰਘ ਜੀ ਨਾਲ। ਸਿਕੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਅੱਜ ਤੁਸੀਂ ਪਿੰਡ ਜੰਡ ਵਾਲੇ 'ਚ ਪਹੁੰਚੇ ਆ, ਨਰੇਗਾ ਵਾਲੇ ਕੰਮਾਂ ਨਾਲ ਗੱਲਬਾਤ ਕਰੀ ਹੈ, ਕੀ ਕੀ ਵਿਚਾਰ ਵਟਾਂਦਰਾ ਹੋਇਆ ਤੁਹਾਡਾ?
ਵਿਚਾਰ ਤਾਂ ਵਿਚਾਰ ਸਾਡਾ ਹੋਇਆ ਜੀ, ਨਰੇਗਾ ਨੂੰ ਤਿੰਨ ਸੌ ਪੈਂਹਠ ਦਿਨ ਕੰਮ ਮਿਲਣਾ ਚਾਹੀਦਾ ਜੀ ਪੂਰਾ ਸਰਕਾਰ ਵੱਲੋਂ, ਤੇ ਸਾਨੂੰ ਦਿਹਾੜੀ ਫੁੱਲ ਮਿਲਣੀ ਚਾਹੀਦੀ ਹੈ।
ਉੱਚੀ ਬੋਲ ਮਾੜਾ ਜਿਹਾ। ਹਾਂਜੀ
ਜਿਵੇਂ ਹੁਣ ਇੱਥੇ ਦੱਸਿਆ ਜਾਂਦਾ ਵੀ ਦੋ ਸੌ ਅੱਸੀ ਰੁਪਏ, ਪਚਾਸੀ ਰੁਪਏ ਦਿਹਾੜੀ ਆਈ ਜਾਂਦੀ ਹੈ ਜੀ, ਤਿੰਨ ਸੌ ਬਾਈ ਰੁਪਏ ਦਿਹਾੜੀ ਪੂਰੀ ਦਿਹਾੜੀ ਮਿਲਣੀ ਚਾਹੀਦੀ ਹੈ ਜੀ।
ਹਾਂਜੀ
ਤੇ ਬਾਕੀ ਹੋਰ ਵੀ ਜੋ ਸਾਡੀਆਂ ਨਰੇਗਾ ਦੀਆਂ ਮੰਗਾਂ ਹੈਗੀਆਂ, punjab ਸਰਕਾਰ ਨੂੰ ਸਾਨੂੰ ਮੰਗ ਦਿੱਤੀ ਜਾਂਦੀ ਵੀ ਸਾਡੀ ਪੂਰੀ ਕਰੇ। ਜਿਵੇਂ ਇੱਥੇ ਕੰਮ ਨਹੀਂ ਪੂਰਾ ਮਿਲ ਰਿਹਾ ਜੀ, ਤੇ ਉਹ ਖਾਲੀਆਂ ਨਾਲੀਆਂ ਕਢਾਈਆਂ ਜਾਂਦੀਆਂ ਜੀ, ਇਹ ਗਰੀਬਾਂ ਤੋਂ ਬੰਦ ਕੀਤਾ ਜਾਵੇ ਕੰਮ। ਸਾਡੀ ਇਹੀ ਤੁਹਾਡੇ ਅੱਗੇ।
ਲਖਵਿੰਦਰ ਸਿੰਘ ਜੀ, ਤੁਸੀਂ ਕਿਵੇਂ ਆਪਦੇ ਕੰਮ ਤੋਂ ਸੰਤੁਸ਼ਟ ਹੋ?
ਹਾਂਜੀ।
ਕੋਈ ਕਿਸੇ ਤਰ੍ਹਾਂ ਦੀ ਕੋਈ ਕੰਮ ਤੇ ਟੀਕਾ ਟਿੱਪਣੀ ਹੁੰਦੀ ਹੋਵੇ?
ਨਾ ਜੀ ਨਾ, ਬਸ ਠੀਕ ਹੈ ਜੀ ਕੰਮ ਜੀ।
ਤੁਹਾਡੇ ਮਜ਼ਦੂਰ ਆ ਜਿਹੜੇ ਤੇਰੇ ਨਾਲ ਵਧੀਆ ਕੰਮ ਕਰ ਰਹੇ ਆ?
ਹਾਂਜੀ ਹਾਂਜੀ।
ਕੋਈ ਸਰਕਾਰ ਪ੍ਰਤੀ ਕੋਈ ਹੋਰ ਕੁਛ ਕੋਈ ਮੰਗ ਹੋਵੇ ਤੁਹਾਡੀ ਕੋਈ?
ਬਸ ਇਹ ਦਿਹਾੜੀ ਵਧਾਈ ਜਾਵੇ ਸਾਡੀ ਜੀ।
ਹਾਂਜੀ।
ਤੇ ਬਸ ਨਾਲਿਆਂ ਦਾ ਕੰਮ ਨਾ ਮਿਲੇ ਸਾਨੂੰ।
ਸੋ ਗੱਲ ਕਰੀਏ ਜੀ ਸਿਕੰਦਰ ਸਿੰਘ ਪ੍ਰਧਾਨ ਜ਼ਿਲ੍ਹਾ fazilka ਚੱਕ ਜਾਨੀਸਰ ਤੋਂ, ਜਿਹੜੀ ਇਹਨਾਂ ਨੇ ਗੱਲ ਦੱਸੀ ਹੈ ਵੀ ਸਾਡੀਆਂ ਜਿਹੜੀਆਂ ਮੰਗਾਂ punjab ਸਰਕਾਰ ਤੋਂ ਜਿਹੜੀਆਂ ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ, ਜਿਵੇਂ ਤਿੰਨ ਸੌ ਪੈਂਹਠ ਦਿਨ ਕੰਮ ਦਾ ਜਿਹੜਾ ਮਿਲਣਾ ਚਾਹੀਦਾ। manrega majdoor ਜਾਗਰਤਾ ਯੂਨੀਅਨ ਵੱਲੋਂ ਜਿਹੜਾ ਇਹ ਏਜੰਡਾ ਲੈ ਕੇ ਚੱਲੇ ਹੋਏ ਆ, ਤੇ ਨਾਲ ਹੀ ਜਿਹੜੀ ਦਿਹਾੜੀ ਦੀ ਗੱਲ ਕਰੀ ਹੈ, ਜਿਵੇਂ ਸੈਂਟਰ ਸਰਕਾਰ ਤਿੰਨ ਸੌ ਬਾਈ ਰੁਪਏ ਦਿਹਾੜੀ ਦੇ ਰਹੀ ਹੈ, ਨਾਲ ਹੀ punjab ਸਰਕਾਰ ਵੀ ਤਿੰਨ ਸੌ ਬਾਈ ਰੁਪਏ ਦਿਹਾੜੀ ਸਾਡੇ ਨਾਲ ਸ਼ੇਅਰ ਕਰੇ, ਜਿਵੇਂ ਆਮ ਸੰਸਥਾਵਾਂ ਨਾਲ ਕਰਦੀ ਹੈ। ਤੇ ਜਿਵੇਂ ਲਖਵਿੰਦਰ ਸਿੰਘ ਨੇ ਦੱਸਿਆ ਵੀ ਅਸੀਂ ਕੰਮ ਤੋਂ ਬਹੁਤ ਸੰਤੁਸ਼ਟ ਹਾਂ, ਪਰ ਸਾਨੂੰ ਸਾਡੇ ਪਿੰਡ 'ਚ ਜਿਹੜਾ ਜਰਨਲ ਘਰਾਣੇ ਨਿਓ ਗਲੀਆਂ ਨਾਲੀਆਂ ਸਾਫ਼ ਕਰਨ ਵਾਸਤੇ ਕਿਹਾ ਜਾਂਦਾ, ਅਸੀਂ ਉਹ ਕੰਮ ਨਹੀਂ ਕਰਨਾ। ਅਸੀਂ ਸੜਕਾਂ ਤੇ, ਖਾਲਿਆਂ ਤੇ, ਨਹਿਰ ਤੇ, ਕੱਸੀ ਤੇ ਜਿਹੜਾ ਕੰਮ ਕਰਨ ਲਈ ਤਿਆਰ ਹਾਂ। ਤੇ ਸਾਡੇ ਨਾਲ ਜਿਹੜਾ ਪਿੰਡ 'ਚ ਦੁਰਵਿਵਹਾਰ ਕਰਿਆ ਜਾਂਦਾ ਇਹ ਸਾਡਾ ਬੰਦ ਹੋਣਾ ਚਾਹੀਦਾ, ਤੇ ਅਸੀਂ ਸੜਕਾਂ ਤੇ ਤੇ ਕੱਸੀਆਂ, ਨਹਿਰਾਂ, ਖਾਲਿਆਂ ਤੇ, ਸੇਮ ਨਾਲਿਆਂ ਤੇ ਕੰਮ ਕਰਨ ਲਈ ਤਿਆਰ ਹਾਂ ਤੇ ਕਰਾਂਗੇ। ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਹਾਂ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
Delhi crime national news, ਨਜ਼ਰ ਸਭ ਪਰ।